ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Western Path ਲਗਾਤਾਰ ਕੈਨੇਡਾ 10 ਇਅਰ ਮਲਟੀਪਲ ਵੀਜ਼ਾ ਲੈ ਰਿਹਾ ਜੀ। Western Path ਨੂੰ ਅੱਜ ਵੀ ਦੋ ਪੇਰੈਂਟਸ ਵੀਜ਼ਾ ਰਿਸੀਵ ਹੋਏ ਨੇ ਜੀ, canada visitor visa, ਉਹ ਵੀ 10 ਸਾਲ ਦੇ। ਸੋ ਸਾਡੇ ਕਲਾਇੰਟ ਵੀ ਸਾਡੇ ਨਾਲ ਆ, ਕਿਉਂਕਿ Western Path ਦੀ ਹਮੇਸ਼ਾ ਕੋਸ਼ਿਸ਼ ਹੁੰਦੀ ਆ ਕਿ ਜਿਹੜੇ ਕਲਾਇੰਟਸ ਦਾ ਵੀਜ਼ਾ ਲੱਗਦਾ ਸੀ ਤੁਹਾਡੇ ਸਾਹਮਣੇ ਲੈ ਕੇ ਆਈਏ, ਨਿਊ ਸਕਸੈਸ ਸਟੋਰੀ ਲੈ ਕੇ ਆਈਏ, ਕਿਉਂਕਿ Western Path ਹਰ ਇੱਕ ਦਾ ਸੁਪਨਾ ਪੂਰਾ ਕਰ ਰਿਹਾ। ਸੋ ਸਰ, ਤੁਹਾਡੇ ਵੀਜ਼ਾ ਆਏ ਨੇ ਜੀ ਅੱਜ, ਮੈਮ ਦਾ ਵੀ ਵੀਜ਼ਾ ਲੱਗਾ ਔਰ ਤੁਹਾਡਾ ਲੱਗਾ। ਤੁਹਾਡੇ ਬੇਟਾ ਔਰ ਬਹੂ ਤੁਹਾਡੇ ਸਪਾਂਸਰਸ਼ਿਪ ਕੀਤੀ ਸੀ ਉਹਨਾਂ ਨੇ। ਸੋ ਅੱਜ ਤੁਹਾਨੂੰ ਕਿੱਦਾਂ ਦਾ ਫੀਲ ਹੋ ਰਿਹਾ ਔਰ Western Path ਦੀ ਸਰਵਿਸ ਬਾਰੇ ਕੀ ਕਹਿਣਾ ਚਾਹੁੰਦੇ?
ਬਹੁਤ ਅੱਛਾ ਲੱਗਾ ਜੀ।
ਕੀ ਕਹਿਣਾ ਚਾਹੋਗੇ ਸਾਡੇ ਫਾਲੋਅਰਸ ਨੂੰ?
ਕਹਾਂਗੇ ਬਹੁਤ ਹੀ ਮਤਲਬ ਅੱਛੇ, ਜਲਦੀ ਨੇ ਪਾਸ।
ਕਾਫੀ ਜਲਦੀ ਤੁਹਾਡਾ ਜਿਹੜਾ ਵੀਜ਼ਾ ਆਇਆ।
ਵੀਜ਼ਾ ਆਇਆ ਹੈਗਾ।
ਨਹੀਂ, ਬਹੁਤ ਬਹੁਤ ਜੀ ਅੱਛਾ ਲੱਗਦਾ ਜੀ, ਕਿਉਂਕਿ ਕਲਾਇੰਟਸ ਵੀ ਸਾਡੇ ਤੇ ਜਦੋਂ ਭਰੋਸਾ ਕਰਦੇ ਨੇ ਔਰ Western Path ਵੀ ਆਪਣੇ ਵਧੀਆ ਰਿਜ਼ਲਟ ਦੇਣ ਦੇ ਵਿੱਚ ਹੀ ਜਾਣਿਆ ਜਾਂਦਾ। ਸੋ ਤੁਸੀਂ ਵੀ ਆਪਣੇ ਪੇਰੈਂਟਸ ਦਾ ਵੀਜ਼ਾ ਲੈਣਾ ਚਾਹੁੰਦੇ ਹੋ, ਕੈਨੇਡਾ 10 ਇਅਰ ਮਲਟੀਪਲ ਵੀਜ਼ਾ, ਜਾਂ ਫਿਰ ਯੂਕੇ ਆਸਟ੍ਰੇਲੀਆ ਦੇ ਵਿੱਚ ਜਾਣਾ ਚਾਹੁੰਦੇ ਹੋ, ਤਾਂ Western Path ਦੇ ਨਾਲ ਅੱਜ ਹੀ ਸੰਪਰਕ ਕਰ ਸਕਦੇ ਹੋ, ਕਿਉਂਕਿ ਦਾ ਨੇਮ ਆਫ ਕੁਆਲਿਟੀ Western Path ਲਗਾਤਾਰ ਮਲਟੀਪਲ ਵਿਜ਼ਿਟਰ ਵੀਜ਼ਾ ਲੈ ਰਿਹਾ।